ਭਗਵੰਤ ਮਾਨ ਦੀ ਇੱਕ ਬੁਰੀ ਆਦਤ ਹੈ ਝੂਠ ਬੋਲਣ ਦੀ ਉਹਦੀ ਜਿਹੜੀ ਸਿਆਸਤ ਹੈ ਝੂਠ ਤੇ ਨਿਰਭਰ ਹੈ ਲਗਾਤਾਰ ਉਹਨਾਂ ਨੇ ਬਾਦਲ ਪਰਿਵਾਰ ਬਾਰੇ ਝੂਠ ਬੋਲਿਆ ਚਲੋ ਪਹਿਲੇ ਤਾਂ ਅਸੀਂ ਬਰਦਾਸ਼ਤ ਕਰ ਲਿਆ ਕੋਈ ਪਰ ਹੁਣ ਜੋ ਕਿ ਮੁੱਖ ਮੰਤਰੀ ਹੋ ਗਏ ਹਾਂ ਤੇ ਮੁੱਖ ਮੰਤਰੀ ਇੱਕ ਜ਼ਿੰਮੇਵਾਰੀ ਦੀ ਪੋਜੀਸ਼ਨ ਹੈ ਤੇ ਉਸ ਜ਼ਿੰਮੇਵਾਰੀ ਦੀ ਪੋਜੀਸ਼ਨ 'ਚ ਬਹਿ ਕੇ ਵੀ ਝੂਠ ਬੋਲਣਾ ਅਸੀਂ ਉਹਨੂੰ ਮੈਂ ਪਹਿਲੇ ਵੀ ਕਿਹਾ ਸੀ ਬੋਲਣਾ ਬੰਦ ਕਰਦੇ ਪਰ ਹਟਿਆ ਨਹੀਂ ਐਨੇ ਝੂਠ ਬੋਲਿਆ ਕਿ ਜਿਹੜਾ ਬਾਲਾਸਰ ਸਾਡਾ ਫਾਰਮ ਹੈ ਉਸ ਫਾਰਮ 'ਚ ਜਿਹੜੀ ਕੱਸੀ ਕੱਢੀ ਗਈ ਹੈ ਉਹ ਬਾਣ ਸਾਹਿਬ ਦੇ ਵਾਸਤੇ ਕੱਢੀ ਗਈ ਹੈ ਕੋ ਕੱਸੀ ਜਿਹੜੀ ਹੈਗੀ ਜਮਾਂ ਖੇਤ ਵਿੱਚ ਜਾ ਕੇ ਖਤਮ ਹੋ ਜਾਂਦੀ ਹੈ ਤੇ ਕਿਹੜੇ ਸਾਲ ਕੱਢੀ ਆ ਹੁਣ ਜਦੋਂ ਸਰਕਾਰ ਸੀ ਉਦੋਂ ਕੱਢੀ ਐ ਐਡੇ ਝੂਠ ਬੋਲੇ ਉਹਦੇ ਬਾਅਦ ਐਨੇ ਸਾਡੀ ਟਰਾਂਸਪੋਰਟ ਕੰਪਨੀ ਬਾਰੇ ਝੂਠ ਬੋਲੇ ਕੀ ਜੀ ਸਾਰੇ ਪਰਮਟ ਅਸੀਂ ਐਕਸਟੈਂਡ ਕਰਾ ਕਰਾ ਕੇ ਅਸੀਂ ਚੰਡੀਗੜ੍ਹ ਵਾੜ ਲਈ ਮੈਂ ਇਹਨੂੰ ਨੋਟਿਸ ਦਿੱਤਾ ਸੀ ਨੋਟਿਸ ਦਾ ਜਵਾਬ ਨਹੀਂ ਆਇਆ ਤੇ ਅੱਜ ਮੈਂ ਮੁਕਸਰ ਦੀ ਅਦਾਲਤ ਵਿੱਚ ਡੇਫਰਮੇਸ਼ਨ ਕੇਸ ਅਸੀਂ ਪਾ ਦਿੱਤਾ ਹੈ ਤੇ ਭਗਵੰਤ ਮਾਨ ਨੂੰ ਅਸੀਂ ਕਢੀਸ ਕੇ ਇੱਥੇ ਮੁਕਸਰ ਦੀ ਅਦਾਲਤ ਚ ਲੈ ਕੇ ਆਵਾਂਗੇ ਤੇ ਉਹਨੂੰ ਪਤਾ ਲੱਗੂਗਾ ਕਿ ਝੂਠ ਪਾਲਣ ਦੀ ਕੀ ਸਜ਼ਾ ਹੁੰਦੀ ਹੈ ਉਹਨਾਂ ਨੇ ਸਵਾਗਤ ਕੀਤਾ ਕਹਿੰਦੇ ਹਰ ਤਰੀਕ ਤੇ ਆਵਾਂਗੇ ਜਦੋਂ ਵੀ ਬੁਲਾਉਣ ਮੈਂ ਬੜੀ ਖੁਸ਼ੀ ਦੀ ਗੱਲ ਹੈ ਘਟ ਘਟ ਮੁਕਸਰ ਦੀ ਧਰਤੀ ਤੇ ਮੁੱਖ ਮੰਤਰੀ ਜੀ ਆ ਤਾਂ ਜਾਣਗੇ ਨਾ ਪਰ ਮੈਨੂੰ ਬੇਨਤੀ ਹੈ ਜਦੋਂ ਆਇਆ ਕਰਨਾ ਘੜਤ ਘੜ ਜਿਵੇਂ ਬਾਦਲ ਸਾਹਿਬ ਖੁੱਲੇ ਗੱਫੇ ਦਿੰਦੇ ਸੀ ਖ ਗੱਫੇ ਜਰੂਰ ਜਾ ਕੇ ਦੇਖ ਦੇ ਕੇ ਜਾਣ ਪਰ ਇਕ ਗੱਲ ਯਾਦ ਕਰੋ ਉਹਨਾਂ ਨੇ ਹੁਣ ਕਿਹਾ ਕਿ ਜਰੂਰ ਆਉਣਗੇ ਮੈਂ ਦੇਖਦਾ ਕਿੰਨੀ ਵਾਰ ਆਉਂਦੇ ਆ ਸਰ ਸੁਖਵੀਰ ਸਿੰਘ ਬਾਦਲ ਵੱਲੋਂ ਇੱਕ ਅਸੀਂ ਸੂਟ ਫॉर ਡੈਮੇजेस ਪਾਇਆ ਜਿਹਦੇ ਜਿ ਪ੍ਰਵਾਨ ਸਿੰਘ ਮਾਨ ਤੋਂ 1 ਕਰੋੜ ਰੁਪਏ ਅਸੀਂ ਡੈਮੇजेस ਕਲੇਮ ਕੀਤੇ ਆ ਡੈਮੇਜਰਸ ਇਸ ਦੀ ਕਲੇਮ ਕੀਤੇ ਇਸ ਗੱਲ ਦੇ ਕਿ ਉਹ ਬਾਦਲ ਪਰਿਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਤੋਂ ਪਾਵਰ ਚਾਏ ਹੈ ਜਾਂ ਉਸ ਤੋਂ ਪਹਿਲਾਂ ਤੋਂ ਇਲੀਫਾਈ ਕਰਨ ਦੀ ਉਹਨਾਂ ਨੂੰ ਲੋਕਾਂ ਦੀ ਨਜ਼ਰਾਂ 'ਚ ਬੈਡ ਇੰਪੈਕਟ ਪਾਉਣ ਲਈ ਉਹਨਾਂ ਨੂੰ ਪੋਟ੍ਰੇ ਕਰਦੇ ਪਏ ਆ। ਇੱਥੋਂ ਤੱਕ ਐਲੀਗੇਸ਼ਨ ਉਹਨਾਂ ਨੇ ਲਾਤੇ ਬਾਦਲ ਸਾਹਿਬ ਦੇ ਖਿਲਾਫ ਕਿ 1998 'ਚ ਭਾਖੜਾ ਕਨਾਲ ਇੱਕ ਦੇ ਕਿਨਾਰੇ ਇੱਕ ਫੋਟੋ ਚਾਹ ਕਰਨ ਦੇ ਬਦਲੇ ਉਹਨਾਂ ਨੇ ਬਾਲਾ ਸਰ ਫਾਰਮ ਨੂੰ 6 ਕਿਲੋਮੀਟਰ ਲੰਮੀ ਨਹਿਰ ਬਣਵਾਈ ਜਦੋਂ ਕਿ ਫੈਕਚੁਅਲੀ ਇਹ ਸਾਰਾ ਕੁਝ ਜਿਹੜਾ ਮੁੱਖ ਸਾਡੇ ਅਸੀਂ ਦਾਅਵੇ 'ਚ ਮੰਗ ਕੀਤੀ ਹੈ ਕਿ ਜਿਹੜਾ ਜੀ ਮਿਨਿਸਟਰ ਹੁੰਦਾ ਉਹਦੇ ਕੋਲੇ ਸਾਰਾ ਐਸੈਸ ਹੁੰਦਾ ਸਾਰੇ ਰਿਕਾਰਡ ਦਾ ਤੇ ਉਹ ਬਿਗੈਰ ਰਿਕਾਰਡ ਵੈਰੀਫਾਈ ਕੀਤੇ ਇੱਕ ਉਹਨਾਂ ਨੇ ਅਲੀਗੇਸ਼ਨ ਲਾਇਆ ਵੀ ਜੀ 96 ਬੱਸਾਂ ਦੇ ਪਰਮਿਟ ਇਹਨਾਂ ਨੇ ਐਕਸਟੈਂਡ ਕਰਵਾ ਲਏ ਇਲੀਗਲੀ ਕੱਤੀ ਕੱਤੀ ਕਲੀ 50 ਕਿਲੋਮੀਟਰ ਕਰਕੇ ਤਿੰਨ ਤਿੰਨ ਪਿਆਰ ਪਿਆਰ ਜਿੰਨੀਆਂ ਟੋਟਲ ਉਹਨਾਂ ਨੇ ਗਲਤ ਗੱਲਾਂ ਕੀਤੀਆਂ ਸੀ ਉਹ ਸਾਰੀਆਂ ਨੂੰ ਆਧਾਰ ਬਣਾ ਕੇ 17 11 ਨੂੰ ਅਸੀਂ ਇੱਕ ਪਹਿਲਾਂ ਲੀਗਲ ਨੋਟਿਸ ਦਿੱਤਾ ਸੀ ਕਿ ਜਾਂ ਤਾਂ ਜਿਹੜਾ ਤੁਸੀਂ ਕੋਈ ਗਲਤ ਬੋਲਿਆ ਉਹਦੇ ਬਾਰੇ ਮਾਫੀ ਮੰਗੋ ਅਨਕੰਡੀਸ਼ਨਲ ਅਪੋਲੋਜੀ ਦਿਓ ਨਹੀਂ ਤਾਂ ਅਸੀਂ ਤੁਹਾਡੇ ਖਿਲਾਫ ਮੁਕੱਦਮਾ ਕਰਾਂਗੇ ਉਹਨਾਂ ਨੇ ਨਾ ਤਾਂ ਉਸ ਨੋਟਿਸ ਦਾ ਕੋਈ ਜਵਾਬ ਦਿੱਤਾ ਤੇ ਨਾ ਹੀ ਕੋਈ ਅਪੋਲੋਜੀ ਕੀਤੀ ਤੇ ਇਸ ਕਰਕੇ ਅੱਜ ਅਸੀਂ ਇਹ ਮੁਕੱਦਮਾ ਕੀਤਾ ਇਸ ਤਰਿਕਾ ਲੋ ਗਿਆ ਅੰਦਰ ਸਜਾ ਜੇ ਇਹ ਜਿਹੜਾ ਬਾਲਾਸਰ ਵਾਲਾ ਤੇ ਇਹ ਸਾਰਾ ਜੀ ਕੀਤਾ ਗਿਆ ਜਿਸ ਦਿਨ ਲੁਧਿਆਣਾ ਪੀਏਯੂ ਕੈਂਪਸ ਤੇ ਇਹਨਾਂ ਨੇ ਇੱਕ 9 2023 ਨੂੰ ਪੀਏਯੂ ਕੈਂਪਸ ਤੇ ਜਿਹੜਾ ਰੱਖਿਆ ਸੀ ਪ੍ਰੋਗਰਾਮ ਉਹਦੇ 'ਚ ਦਿੱਤਾ ਸੀ ਬਾਕੀ ਵੱਖ-ਵੱਖ ਸਟੇਜਾਂ ਤੇ ਵੱਖ-ਵੱਖ ਦਿਨਾਂ 'ਚ ਜਿੰਨੀਆਂ ਸਟੇਟਮੈਂਟਸ ਦਿੱਤੀਆਂ ਪੋਟਰੇ ਬਾਦਲ ਫੈਮਿਲੀ ਨੂੰ ਸ਼੍ਰੋਮਣੀ ਕਾਲੀ ਦਲ ਨੂੰ ਦੇ ਖਿਲਾਫ ਉਹ ਸਾਰੀਆਂ ਨੂੰ ਆਧਾਰ ਬਣਾਇਆ